ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ ਕੁਐਸਚਨ ਨੰਬਰ ਸਤਾਈ ਦੇ ਉੱਤੇ ਪਹੁੰਚ ਗਏ ਬੇਟਾ। ਤਾਂ ਬੇਟਾ ਧਿਆਨ ਦੇ ਨਾਲ ਦੇਖੋ, ਕਹਿੰਦਾ ਚਿੱਤਰ ਵਿੱਚ A B ਇੱਕ ਰੇਖਾ ਹੈ ਤੇ ਚਾਰ A ਬਰਾਬਰ ਪੰਜ B ਹੈ, ਤਾਂ ਫਿਰ A ਦਾ ਮੁੱਲ ਪਤਾ ਕਰੋ। ਤਾਂ ਲਓ ਬੇਟਾ, ਇਹ ਚਾਰ A ਬਰਾਬਰ ਪੰਜ B ਆ। ਬੇਟਾ A B ਇੱਕ ਰੇਖਾ ਦਾ ਮਤਲਬ ਸਿੱਧੀ ਰੇਖਾ ਆ, ਠੀਕ ਹੈ। ਇਹਦਾ ਮਤਲਬ ਆਹ ਜਿਹੜਾ ਕੋਣ ਆ, ਇਹਦਾ ਜੋੜਫਲ ਇੱਕ ਸੌ ਅੱਸੀ ਡਿਗਰੀ ਹੈ। ਇਹ ਬੇਟਾ ਜਿੰਨੇ ਵੀ ਸਵਾਲ ਆ ਤੁਹਾਡੇ ਇੱਕ ਸੌ ਅੱਸੀ ਜਾਂ ਤਿੰਨ ਸੌ ਸੱਠ ਤੱਕ ਜੋੜ ਘਟਾਓ ਦੇ ਸਵਾਲ ਮੰਨ ਲਈਏ ਤਾਂ ਵੀ ਕੋਈ ਅਤਿਕਥਨੀ ਨਹੀਂ ਹੋਊਗੀ। ਤਾਂ ਬੇਟਾ ਇਹਦੇ ਵਿੱਚ ਉਹਨੇ ਦਿੱਤਾ ਚਾਰ A ਬਰਾਬਰ ਪੰਜ B, ਠੀਕ ਹੈ। ਬਸ ਇੱਥੇ ਬੇਟਾ ਇਹਦਾ ਹੱਲ ਲੁਕਿਆ ਹੋਇਆ, ਚਾਰ A ਬਰਾਬਰ ਪੰਜ B ਦਿੱਤਾ ਹੋਇਆ। ਤਾਂ ਬੇਟਾ A ਜਮਾ B, A ਜਮਾ B ਬਰਾਬਰ ਕਿੰਨਾ ਹੈ ਬੇਟਾ? ਇੱਕ ਸੌ ਅੱਸੀ ਡਿਗਰੀ, ਠੀਕ ਹੈ। ਤਾਂ ਬੇਟਾ ਹੁਣ ਚਾਰ A ਬਰਾਬਰ ਪੰਜ B ਹੈ, ਤਾਂ ਆਪਾਂ A ਦਾ ਹੋਰ ਕੀ ਲਿਖ ਸਕਦੇ ਹਾਂ? ਅਸੀਂ ਮੁੱਲ ਕਿਹਦਾ ਪਤਾ ਕਰਨਾ ਹੈ? A ਦਾ ਮੁੱਲ ਪਤਾ ਕਰਨਾ। ਤਾਂ A ਬਰਾਬਰ ਬੇਟਾ B ਦੀ ਕੀਮਤ, B ਦੀ ਕੀਮਤ ਦੇਖੋ ਅਸੀਂ ਕੀ ਲਿਖ ਸਕਦੇ ਹਾਂ? ਆ ਪੰਜ ਨੇ ਇੱਧਰ ਜਾ ਕੇ ਭਾਗ ਹੋ ਜਾਣਾ, ਠੀਕ ਹੈ। ਤਾਂ ਅਸੀਂ ਬੇਟਾ B ਬਰਾਬਰ B ਬਰਾਬਰ ਚਾਰ ਬਟਾ ਪੰਜ A ਇਹ ਲਿਖ ਸਕਦੇ ਹਾਂ ਬੇਟਾ। ਫੇਰ ਸੁਣ ਲਓ ਬੇਟਾ, B ਨੂੰ ਇੱਧਰ ਰੱਖ ਲੈਂਦੇ, ਪੰਜ ਇੱਧਰ ਆ ਜਾਂਦਾ ਹੈ ਨਾ। ਅਸੀਂ B ਦੀ ਕੀਮਤ ਕੱਢ ਲੈਂਦੇ ਹਾਂ, ਤਾਂ B ਬਰਾਬਰ ਪੰਜ ਬਟਾ ਚਾਰ ਬਟਾ ਪੰਜ A ਲਿਖ ਸਕਦੇ ਹਾਂ ਆਪਾਂ, ਠੀਕ ਹੈ। ਤਾਂ ਹੁਣ ਬੇਟਾ ਬਸ ਇੱਥੋਂ ਸਾਡਾ ਹੱਲ ਨਿਕਲ ਜਾਣਾ। ਤਾਂ B ਦੀ ਜਗ੍ਹਾ ਤੇ ਬੇਟਾ ਮੈਂ ਚਾਰ ਬਟਾ ਪੰਜ A ਪਾ ਸਕਦਾ, ਕਿਉਂਕਿ B ਬਰਾਬਰ ਚਾਰ ਬਟਾ ਪੰਜ A ਆਪਾਂ ਕੱਢ ਲਿਆ। ਇੱਥੇ ਬਸ ਬੇਟਾ ਇੱਥੋਂ ਸਵਾਲ ਨਿਕਲ ਜਾਣਾ, A ਜਮਾ ਚਾਰ ਬਟਾ ਪੰਜ A ਬਰਾਬਰ ਇੱਕ ਸੌ ਅੱਸੀ। ਹੁਣ ਬੇਟਾ ਸਾਡੀ A ਦੀ ਇਹਦਾ ਬਟਾ ਇੱਕ ਕਰਕੇ ਲਘੁੱਤਮ ਕੱਢ ਲਓ, ਆਪਾਂ A ਦੀ ਕੀਮਤ ਕੱਢ ਲਾਂਗੇ। ਇਹਦਾ ਪੰਜ ਆ ਗਿਆ, ਇਹ ਆ ਗਿਆ ਪੰਜ A, ਇੱਕ ਨਾ ਪੰਜ ਤੇ ਪੰਜ A ਜਮਾ ਚਾਰ A ਬਰਾਬਰ ਇੱਕ ਸੌ ਅੱਸੀ, ਠੀਕ ਹੈ ਬੇਟਾ। ਤਾਂ ਨੌ A ਬਟਾ ਪੰਜ ਬਰਾਬਰ ਇੱਕ ਸੌ ਅੱਸੀ, ਠੀਕ ਹੈ। ਤਾਂ ਬੇਟਾ ਆ ਪੰਜ ਨੇ ਉੱਧਰ ਜਾ ਕੇ ਗੁਣਾ ਖਾ ਜਾਣਾ, ਤਾਂ ਨੌ ਨੌ ਬਟਾ ਪੰਜ ਨੇ ਉੱਧਰ ਜਾ ਕੇ ਪੰਜ ਬਟਾ ਨੌ ਬਣ ਜਾਣਾ। A ਬਰਾਬਰ ਇੱਕ ਸੌ ਅੱਸੀ ਗੁਣਾ ਪੰਜ ਬਟੇ ਨੌ, ਗੁਣਾ ਭਾਗ ਤੇ ਭਾਗ ਗੁਣਾ ਦੇ ਵਿੱਚ ਬਦਲ ਜਾਂਦੀ ਹੈ। ਤਾਂ ਨੌ ਦੂਣੀ ਅਠਾਰਾਂ ਵੀਹ ਤੇ ਵੀਹ ਪੰਜ ਸੌ, A ਬਰਾਬਰ ਸੌ ਡਿਗਰੀ ਉੱਤਰ ਆ ਗਿਆ ਸਾਡੇ ਕੋਲੇ, ਠੀਕ ਹੈ ਬੇਟਾ। ਤਾਂ ਬੇਟਾ ਇੱਥੇ ਦੇਖੋ, ਆ B one ਸਾਡਾ ਰਾਈਟ ਆਨਸਰ ਦਿੰਦਾ ਪਿਆ। B one ਨੂੰ ਅਸੀਂ as a right answer tick ਕਰ ਦਵਾਂਗੇ, ਠੀਕ ਹੈ। ਮੇਰਾ ਖਿਆਲ ਆ ਗੱਲ ਸਮਝ ਲੱਗ ਗਈ ਬੇਟਾ ਸਾਰਿਆਂ ਨੂੰ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅਠਾਈ। ਕਹਿੰਦਾ ਦਿੱਤੇ ਕੋਣਾਂ ਵਿੱਚੋਂ ਕਿਹੜਾ ਜੋੜਾ ਸੰਗਤ ਕੋਣਾਂ ਨੂੰ ਨਹੀਂ ਦਰਸਾਉਂਦਾ? ਤਾਂ ਕਿਹੜਾ ਜੋੜਾ ਸੰਗਤ ਕੋਣਾਂ ਨੂੰ ਨਹੀਂ ਦਰਸਾਉਂਦਾ? ਧਿਆਨ ਨਾਲ ਦੇਖੋ ਬੇਟਾ, ਐਂਗਲ ਇੱਕ ਤੇ ਐਂਗਲ ਪੰਜ ਇਹ ਸੰਗਤ ਕੋਣ ਆ, ਆਪਾਂ ਪਹਿਲਾਂ ਡਿਸਕਸ ਕੀਤਾ ਸੀਗਾ, ਠੀਕ ਹੈ। ਉਦੋਂ ਬਾਅਦ ਦੇ ਵਿੱਚ ਬੀਚ ਐਂਗਲ ਤਿੰਨ ਤੇ ਐਂਗਲ ਸੱਤ, ਐਂਗਲ ਤਿੰਨ ਤੇ ਐਂਗਲ ਸੱਤ ਇਹ ਵੀ ਸੰਗਤ ਕੋਣ ਹੈਗੇ ਆ, ਠੀਕ ਹੈ। ਉਦੋਂ ਬਾਅਦ ਚ ਐਂਗਲ ਇੱਕ ਤੇ ਐਂਗਲ ਸੱਤ, ਇਹ ਬੇਟਾ ਐਂਗਲ ਇੱਕ ਤੇ ਐਂਗਲ ਸੱਤ ਇਹ ਸੰਗਤ ਕੋਣ ਨਹੀਂ ਹੈਗੇ, ਠੀਕ ਹੈ। ਇਹ ਅਸਲ ਦੇ ਵਿੱਚ ਕਿਹੜੇ ਕੋਣ ਹੈਗੇ ਆ? ਬਾਹਰੀ ਇਕਾਂਤਰ ਕੋਣ ਹੈਗੇ ਆ ਇਹ, ਠੀਕ ਹੈ। ਐਂਗਲ ਇੱਕ ਤੇ ਐਂਗਲ ਸੱਤ। ਬੇਟਾ ਉਹ ਸ਼ੁਰੂ ਵਾਲੀ ਥਿਊਰੀ ਨੂੰ ਵਾਰ-ਵਾਰ ਸਟੱਡੀ ਕਰੋਗੇ ਤਾਂ ਤੁਹਾਨੂੰ ਪਤਾ ਲੱਗ ਜਾਊਗਾ, ਠੀਕ ਹੈ। ਜਿਹੜੇ ਐਨ ਸ਼ੇਪ ਦੇ ਵਿੱਚ ਆ ਅੰਦਰੂਨੀ ਇਕਾਂਤਰ ਆ, ਉਹਦੇ ਉੱਪਰਲੇ ਪਾਸੇ ਜਿਹੜੇ ਬਾਹਰੀ ਇਕਾਂਤਰ ਕੋਣ ਹੁੰਦੇ ਆ, ਠੀਕ ਹੈ। ਤਾਂ ਇਸ ਕਰਕੇ ਸੀ ਵਨ ਹੈ ਜਿਹੜਾ ਸਾਡਾ ਰਾਈਟ ਆਨਸਰ ਬਣੂਗਾ। ਸੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ, ਹੇਠਾਂ ਦਿੱਤੇ ਚਿੱਤਰ ਵਿੱਚੋਂ ਕਿਹੜਾ ਇਕਾਂਤਰ ਕੋਣਾਂ ਦਾ ਜੋੜਾ ਨਹੀਂ ਹੈ? ਇਕਾਂਤਰ ਕੋਣ ਬੇਟਾ ਤੁਹਾਨੂੰ ਦੱਸਿਆ ਸੀ ਐਨ ਸ਼ੇਪ ਦੇ ਵਿੱਚ ਜਾਂ ਜਿਹੜੇ ਐਨ ਨੂੰ ਪਲਟ ਦੋ ਤਾਂ ਉਹ ਉਹ ਦੂਜੀ ਸ਼ੇਪ ਦੇ ਵਿੱਚ, ਜ਼ੈਡ ਸ਼ੇਪ ਦੇ ਵਿੱਚ ਹੁੰਦੇ ਆ ਜਾਂ ਐਨ ਐਨ ਸ਼ੇਪ ਦੇ ਵਿੱਚ ਹੁੰਦੇ, ਠੀਕ ਹੈ। ਤਾਂ ਕੋਣ ਚਾਰ ਤੇ ਕੋਣ ਅੱਠ, ਕੋਣ ਚਾਰ ਤੇ ਕੋਣ ਕਿਹੜਾ ਇਕਾਂਤਰ ਕੋਣਾਂ ਦਾ ਜੋੜਾ ਨਹੀਂ? ਬੇਟਾ ਪਹਿਲਾਂ ਹੀ ਦੇਖੋ, ਕੋਣ ਚਾਰ ਤੇ ਕੋਣ ਅੱਠ ਇਹ ਬੇਟਾ ਸੰਗਤ ਕੋਣਾਂ ਦਾ ਜੋੜਾ ਹੈਗਾ, ਇਹੀ ਨਹੀਂ ਹੈਗਾ। ਬਾਕੀ ਆਪਾਂ ਦੇਖ ਲੈਂਦੇ, ਕੋਣ ਇੱਕ ਤੇ ਕੋਣ ਸੱਤ, ਕੋਣ ਇੱਕ ਤੇ ਕੋਣ ਸੱਤ ਇਹ ਬਾਹਰੀ ਇਕਾਂਤਰ ਕੋਣ ਹੈਗੇ ਆ, ਠੀਕ ਹੈ। ਕੋਣ ਚਾਰ ਤੇ ਕੋਣ ਛੇ ਆ ਵੀ ਬੇਟਾ ਇਕਾਂਤਰ ਹੈ। ਕੋਣ ਚਾਰ ਤੇ ਕੋਣ ਛੇ ਤੁਹਾਨੂੰ ਦੱਸਿਆ ਸੀ ਜ਼ੈਡ ਸ਼ੇਪ ਦੇ ਵਿੱਚ ਬਣਦੇ ਆ, ਠੀਕ ਹੈ। ਅੱਗੇ ਕੋਣ ਤਿੰਨ ਤੇ ਕੋਣ ਪੰਜ, ਇਹ ਵੀ ਬੇਟਾ ਕੋਣ ਤਿੰਨ ਤੇ ਕੋਣ ਪੰਜ ਇਹ ਦੂਜੇ ਪਾਸੇ ਨੂੰ ਇਕਾਂਤਰ ਕੋਣ ਬਣਦੇ। ਇੱਕ ਐ ਨੂੰ ਹੁੰਦੇ ਜਿਹੜੇ ਇਧਰਲੇ ਪਾਸੇ ਉਹ ਵੀ ਇਕਾਂਤਰ ਤੇ ਜਿਹੜੇ ਦੂਜੇ ਪਾਸੇ ਉਹ ਵੀ ਇਕਾਂਤਰ ਹੁੰਦੇ। ਸਿਰਫ ਬੇਟਾ ਕਿਹੜਾ? ਕੋਣ ਚਾਰ ਤੇ ਕੋਣ ਅੱਠ ਇਹ ਸੰਗਤ ਕੋਣਾਂ ਦਾ ਜੋੜਾ ਹੈਗਾ, ਇਸ ਕਰਕੇ ਇਹ ਸਾਡਾ ਰਾਈਟ ਕੋਣ ਉੱਤਰ ਆਉਂਦਾ ਪਿਆ ਇਹ ਇਹ ਇਕਾਂਤਰ ਕੋਣ ਨਹੀਂ ਹੈਗੇ, ਠੀਕ ਹੈ ਬੇਟਾ। ਇਹਦੇ ਨਾਲ ਹੀ ਬੇਟਾ ਇਹ ਸਵਾਲ ਵੀ ਕੰਪਲੀਟ ਹੋ ਗਿਆ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।